ਨਮਸਕਾਰ, ਸਤਿ ਸ੍ਰੀ ਅਕਾਲ। ਅੱਜ ਫਾਜ਼ਿਲਕਾ ਪੁਲਿਸ ਨੂੰ ਵੱਡੀ ਮਿਲੀ ਸਫਲਤਾ, ਦੋ ਕਿਲੋ ਇਕਤਾਲੀ ਗ੍ਰਾਮ ਹੈਰੋਇਨ ਕੀਤੀ ਬਰਾਮਦ ਅਤੇ ਦੋਸ਼ੀ ਕੀਤਾ ਗ੍ਰਿਫਤਾਰ। ਜ਼ਿਲ੍ਹਾ ਪੁਲਿਸ ਮੁਖੀ ਫਾਜ਼ਿਲਕਾ ਸ਼੍ਰੀ ਵਰਿੰਦਰ ਸਿੰਘ ਬਰਾੜ ਫਾਜ਼ਿਲਕਾ ਦੀ ਅਗਵਾਈ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜ਼ਿਲ੍ਹਾ ਵਾਸੀਆਂ ਨੂੰ ਨਸ਼ੇ ਦੇ ਖਾਤਮੇ ਨੂੰ ਲੈ ਕੇ ਸਹਿਯੋਗ ਦੇਣ ਦੀ ਕੀਤੀ ਅਪੀਲ, ਤਾਂ ਜੋ ਇਸ ਨੂੰ ਜੜ ਤੋਂ ਖਤਮ ਕੀਤਾ ਜਾ ਸਕੇ। ਸਰਦਾਰ ਵਰਿੰਦਰ ਸਿੰਘ ਬਰਾੜ ਨੇ ਕਿਹਾ ਕਿ ਅਸੀਂ ਵਚਨਬੱਧ ਹਾਂ ਨਸ਼ੇ ਨੂੰ ਖਤਮ ਕਰਨ ਵਾਸਤੇ, ਤਾਂ ਜੋ ਮਾਵਾਂ ਦੇ ਪੁੱਤ ਬਚਾਏ ਜਾ ਸਕਣ ਅਤੇ ਉਹਨਾਂ ਨੂੰ ਚੰਗਾ ਜੀਵਨ ਮਿਲ ਸਕੇ। ਸਾਰੇ ਰਲ ਕੇ ਪ੍ਰਣ ਕਰੀਏ ਕਿ ਜਵਾਨੀ ਨੂੰ ਬਚਾਇਆ ਜਾ ਸਕੇ। ਨਿਸ਼ਾ ਸ਼ਰਮਾ ਦੀ report, N S live. N S live ਤੁਹਾਡਾ ਆਪਣਾ ਚੈਨਲ।
ਪੰਜਾਬ ਸਰਕਾਰ ਤੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ, ਡਰੱਗਸ ਦੇ ਅਗੇਂਸਟ ਜਿਹੜੀ ਕੈਂਪੇਨ ਚੱਲ ਰਹੀ ਹੈ, ਮੁਹਿੰਮ ਚਲਾਈ ਹੋਈ ਹੈ, ਉਹਦੇ 'ਚ ਹੀ ਜਿਹੜਾ ਅ, ਜਲਾਲਾਬਾਦ ਪੁਲਿਸ ਨੂੰ ਸਫਲਤਾ ਮਿਲੀ ਹੈ। ਅ, ਮੁਖਬਰ ਨੇ ਦੱਸਿਆ ਕਿ ਕੇਵਲ ਸਿੰਘ ਨਾਮ ਦਾ ਬੰਦਾ ਹੈਗਾ ਚੱਕ ਬਜੀਦਾ ਦਾ, ਹੈਰੋਇਨ ਦਾ ਸਮਗਲਰ ਹੈ ਤੇ ਉਹ ਕੰਟੀਨਿਊਸ ਜਿਹੜਾ ਹੈਗਾ ਹੁਣ ਸਮਗਲਿੰਗ ਲਿਆ ਰਿਹਾ ਸਮਾਨ ਤੇ ਡਰੋਨ ਰਾਹੀਂ ਜਿਹੜਾ ਹੈਗਾ ਉਹ ਸਮਾਨ ਲੈ ਕੇ ਆ ਰਿਹਾ। ਮੁੱਖ ਅਫਸਰ ਸਦਰ ਨੇ ਆਪਣਾ ਜਿਹੜੇ ਹੈਗਾ ਨਾਕਾਬੰਦੀ ਕੀਤੀ। ਨਾਕਾਬੰਦੀ ਦੌਰਾਨ ਜਿਹੜਾ ਹੈਗਾ ਉਹਨਾਂ ਨੂੰ ਅਹ, ਕੇਵਲ ਸਿੰਘ ਜਿਹੜਾ ਹੈਗਾ ਉਹਨਾਂ ਦੇ ਹੱਥ ਆਇਆ ਤੇ ਉਸ ਨੂੰ ਚੈਕਿੰਗ ਦੌਰਾਨ ਦੋ ਕਿਲੋ ਚਾਲੀ ਗ੍ਰਾਮ ਜਿਹੜੀ ਹੈ ਹੈਰੋਇਨ ਬਰਾਮਦ ਕੀਤੀ। ਇਹ ਅਹ, ਜਿਹੜੀ ਹੈਗੀ ਹੈ ਇਹ ਕਾਫੀ ਵੱਡੀ ਸਫਲਤਾ ਹੈ ਤੇ ਕੇਵਲ ਸਿੰਘ ਜਿਹੜਾ ਹੈਗਾ, ਇਹ ਪਤਾ ਲੱਗਿਆ ਹੈਗਾ ਕਿ ਇਹਨੇ ਹੁਣ ਪਿੱਛੇ ਜੇ ਤਿੰਨ ਚਾਰ ਵਾਰ ਜਿਹੜਾ ਹੈਗਾ ਟਰਾਂਸ ਬਾਰਡਰ ਜਿਹੜੀ ਹੈਗੀ ਆ ਉਹ ਹੈਰੋਇਨ ਦੀ ਜਿਹੜੀ ਹੈਗੀ ਸਮਗਲਿੰਗ ਕਰ ਰਿਹਾ। ਸੋ ਇਹਦੇ ਚ ਜਿਹੜਾ ਹੈਗਾ ਇਹਦੇ ਚ ਡੀਪਲੀ ਜਿਹੜਾ ਹੈਗਾ ਅਸੀਂ ਇਨਵੈਸਟੀਗੇਸ਼ਨ ਕਰਾਂਗੇ, ਫਾਰਵਰਡ ਬੈਕਵਰਡ ਲਿੰਕ ਦੇਖ ਕੇ ਜਿਹੜਾ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਟਰਾਂਸ ਬਾਰਡਰ ਤੇ ਪਲੱਸ ਇੱਥੋਂ ਜਿਹੜੀ ਅੱਗੇ ਸਪਲਾਈ ਹੁੰਦੀ ਹੈ, ਕਿੱਥੇ ਹੁੰਦੀ ਹੈ, ਉਹ ਸਾਰੇ ਨੂੰ ਜਿਹੜਾ ਹੈਗਾ ਅਸੀਂ ਇਹਨੂੰ ਬ੍ਰੇਕ ਕਰਾਂਗੇ ਤੇ ਜਲਦੀ ਹੀ ਜਿਹੜਾ ਹੈਗਾ ਅਹ, ਇਹ, ਜੋ ਇਹਦੀ ਪੁੱਛਗਿੱਛ ਚ ਆਊਗਾ ਉਹ ਅੱਗੇ ਦੱਸਿਆ ਜਾਊਗਾ। ਜੈ ਹਿੰਦ।